ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਟਾਈਮ, ਮਤਲਬ ਸਬਜ਼ੀ ਵਗੈਰਾ ਮੈਂ ਬਣਾ ਲਈ, ਆਟਾ ਗੁੰਨ ਲਿਆ ਤੇ ਇੱਥੇ ਮੈਂ ਕੱਪੜੇ ਧੋਣ ਲੱਗ ਗਈ ਕਿਉਂਕਿ ਕੱਪੜੇ ਵਾਲੇ ਆਂਟੀ ਜਿਹੜੇ ਉਹ ਹਟ ਗਏ ਆ। ਤੇ ਹੁਣ ਇਹ ਹੁੰਦਾ ਕਿ ਸਵੇਰੇ ਸਵੇਰੇ ਜਿਹੜੇ ਕੱਪੜੇ ਉਹ ਕੱਢ ਲਓ ਤੇ ਬਸ ਜੀ ਕੱਪੜੇ ਜਲਦੀ ਜਲਦੀ ਕੱਢਣੇ ਪੈਂਦੇ ਕਿਉਂਕਿ ਨਾ ਇਹ ਗੰਨੂ ਸੁੱਤਾ ਹੋਵੇ ਜਾਂ ਕਿਸੇ ਨੇ ਫੜਿਆ ਹੋਵੇ ਨਾ, ਫਿਰ ਮੈਨੂੰ ਲਾਲਚ ਹੁੰਦਾ। ਕੱਪੜੇ ਵਗੈਰਾ ਧੋ ਕੇ ਤੇ ਫਿਰ ਮੈਂ ਨਹਾ ਲਿਆ ਤੇ ਫਿਰ ਮੈਂ ਜਿਹੜੇ ਕੱਪੜੇ ਸੁੱਕਣੇ ਪਾਏ। ਧੁੱਪ ਦਾ ਤੇ ਕੋਈ ਵੀ ਅਸਾਰ ਹੀ ਨਹੀਂ ਹੁੰਦਾ ਹੈਗਾ ਕਿਉਂਕਿ ਬੱਦਲ ਜਿਹੜਾ ਉਹ ਰਹਿੰਦਾ ਵਾ। ਤੇ ਜਿਹੜਾ ਉਹ ਕੱਪੜੇ ਚੱਲ ਹੈ ਨਾ, ਮੈਂ ਕਿਹਾ ਥੱਲੇ ਕੀ ਖਿਲਾਰਨੇ, ਜਿੰਨੇ ਸੁੱਕਦੇ ਹਵਾ ਨਾਲ ਓਨੇ ਸੁੱਕ ਜਾਣ, ਬਾਅਦ 'ਚੋਂ ਸ਼ਾਮੀ ਲਾਹ ਲਾਂਗੇ ਤੇ ਲਾਹ ਕੇ ਤੇ ਮੁੜ ਕੇ ਅੰਦਰਾਂ 'ਚ ਖਿਲਾਰ ਲਾਂਗੇ। ਅੰਦਰਾਂ 'ਚ ਵੇਖੋ ਜੀ, ਸਾਰਾ ਸਾਰਾ ਦਿਨ ਕੱਪੜੇ ਪਏ ਰਹਿੰਦੇ। ਹੁਣ ਸਭ ਦਾ ਹੀ ਇਹੀ ਹਾਲ ਆ ਨਾ, ਅੰਦਰਾਂ 'ਚ ਖਿਲਾਰਨੇ ਪੈਂਦੇ ਕੱਪੜੇ। ਕੱਪੜੇ ਤੇ ਧੁੱਪਣੇ ਤੇ ਰੋਜ਼ ਹੀ ਆ ਕਿਉਂਕਿ ਸਰਦੀਆਂ ਦੇ ਕੱਪੜੇ ਉਹ ਹੁੰਦੇ ਵੀ ਆ, ਹੈ ਨਾ। ਤੇ ਇਸ ਕਰਕੇ ਜਿਹੜਾ ਵਾ ਕੱਪੜੇ ਡੇਲੀ ਹੋ ਜਾਂਦੇ ਆ। ਇਹ ਗਰਮੀਆਂ ਹੋਣ ਤੇ ਬੰਦਾ ਵਾ ਨਾ, ਕੱਪੜੇ ਵੀ ਥੋੜ੍ਹੇ ਲੱਗਦੇ ਆ, ਥੋੜ੍ਹੇ ਹੋਣ ਬਹੁਤੇ ਹੋਣ ਜਲਦੀ ਸੁੱਕ ਜਾਂਦੇ ਆ। ਤੇ ਸਰਦੀਆਂ 'ਚ ਤੇ ਫਿਰ ਚਾਰ ਚਾਰ ਦਿਨ ਕੱਪੜੇ ਪਏ ਰਹਿੰਦੇ ਆ ਤੇ ਇੱਕ ਸਾਨੂੰ ਖੁਦ ਧੋਣੇ ਪੈਂਦੇ ਆ ਤੇ ਉਹਦੇ ਕਰਕੇ ਬੜੀ ਦਿੱਕਤ ਆਉਂਦੀ ਬੱਚਿਆਂ ਦੇ ਨਾਲ। ਮੈਂ ਇੱਕ ਵਾਰੀ ਖਿਲਾਰ ਦਿੱਤੇ ਸਾਰੇ ਕੱਪੜੇ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੈ ਨਾ, ਖਿੱਲਰੇ ਆ, ਮੁੜ ਕੇ ਥਾਣੀ ਸੁੱਕਦੇ ਰਹਿਣਗੇ ਆਪੇ, ਹੈ ਨਾ। ਤੇ ਵੀਰਵਾਰ ਆਪਾਂ ਨਹੀਂ ਧੋਂਦੇ ਕੱਪੜੇ, ਬਾਕੀ ਸਾਰੇ ਦਿਨ ਆਪਾਂ ਕੱਪੜੇ ਧੋਂਦੇ ਹਾਂ। ਤੇ ਇੱਕ ਦਿਨ ਵੀ ਨਾ ਧੋਈਏ ਨਾ ਤੇ ਢੇਰ ਲੱਗ ਜਾਂਦਾ ਕੱਪੜਿਆਂ ਦਾ ਸਰਦੀਆਂ ਵਿੱਚ, ਕਿਉਂਕਿ ਭਾਰੇ ਬੜੇ ਹੁੰਦੇ ਕੱਪੜੇ ਤੇ ਬੱਚਿਆਂ ਦੇ ਡੇਲੀ ਕੱਪੜੇ ਬੜੇ ਹੁੰਦੇ ਆ। ਤੇ ਲਓ ਜੀ, ਇੱਥੇ ਸਬਜ਼ੀ ਵਗੈਰਾ ਬਣਾ ਲਈ ਸੀ, ਨਾਸ਼ਤਾ ਬਣਨਾ ਸੀ ਅਜੇ, ਆਟਾ ਵਗੈਰਾ ਗੁੰਨ ਲਿਆ ਸੀ। ਤੇ ਇੰਨੇ ਚਿਰ ਨੂੰ ਜਿਹੜਾ ਸੀ ਉਹ ਗੰਨੂ ਤੇ ਵੇਖੋ ਜੀ ਨਾਲ ਨਾਲ ਤੰਗ ਕਰਦਾ ਰਹਿੰਦਾ, ਪਰ ਫਿਰ ਵੀ ਕੰਮ ਜਿਹੜਾ ਉਹ ਰੁਕਦਾ ਹੀ ਨਹੀਂ। ਲਓ ਜੀ, ਕੱਪੜੇ ਕੁੱਪੜੇ ਧੋ ਲਏ ਆ। ਇੰਨੀ ਜ਼ਿਆਦਾ ਠੰਡ ਆ ਨਾ ਪੈਂਦੀ ਪਈ, ਬਹੁਤ ਜ਼ਿਆਦਾ। ਤਾਂ ਉਹ ਵੇਖੋ ਬੱਚਿਆਂ ਨੂੰ ਮੈਂ ਰਜਾਈ 'ਚ ਵਾੜਿਆ ਨਾ। ਗੰਨੂ ਨੂੰ ਜਦੋਂ ਕੈਮਰਾ ਔਨ ਕਰਾਂ ਨਾ, ਉਹਦਾ ਧਿਆਨ ਬਸ ਇੱਧਰ ਹੀ ਹੁੰਦਾ। ਗੰਨੂ ਹੈਲੋ, ਹੈਲੋ, ਗੰਨੂ ਹੈਲੋ। ਤੁਸੀਂ ਛੋਟਾ ਜਿਹਾ ਵੇਖਿਆ ਹੋਊਗਾ ਨਾ, ਗੰਨੂ ਦਾ ਬਰਥਡੇ ਆਉਣ ਵਾਲਾ ਹੁਣ। ਤੇ ਉਹਨੂੰ ਟੀਵੀ ਲਾ ਕੇ ਦਿੱਤਾ ਸੀ, ਮੈਂ ਕਿਹਾ ਹਨਾ, ਹੁਣ ਤੇ ਬਸ ਨਾ ਕਾਰਟੂਨ ਹੀ ਮੂੰਹ ਤੇ ਚੜ੍ਹ ਗਏ, ਗਾਣੇ ਨਹੀਂ ਚੜ੍ਹੇ, ਕਾਰਟੂਨ, ਟਮਾਟਰ, ਆਹ ਟਮਾਟਰ, ਬੇਬੀ ਸ਼ਾਰਕ ਡੂਡੂ, ਬਸ ਹਨਾ। ਤੇ ਬਸ ਬੱਚਿਆਂ ਨੂੰ ਖਾਣਾ ਖਵਾਉਣ ਲੱਗੀ ਆ ਤੇ ਕੱਪੜੇ ਕੁਪੜੇ ਧੋ ਕੇ ਪਾਏ ਆ। ਵੇਖੋ ਹਵਾ ਚੱਲਦੀ ਪਈ ਆ, ਉੱਦਾਂ ਧੁੱਪ ਦਾ ਤੇ ਕੋਈ ਅਸਾਰ ਨਹੀਂ ਹੈਗਾ। ਤੇ ਹਾਂਜੀ, ਤੈਨੂੰ ਵੇਖ ਨਾ, ਆ ਗੰਨੂ ਮੇਰਾ, ਆ ਮੇਰਾ ਗੰਨੂ। ਹੈਲੋ ਕਰ, ਹੈਲੋ ਗੰਨੂ ਕਹਿੰਦਾ ਹੈਲੋ, ਹੈਲੋ ਕਰ, ਹੈਲੋ।
Hello, bye bye.
ਅਜੇ ਨਹੀਂ ਪਤਾ ਹੈਗਾ, ਹਨਾ। ਗੰਨੂ ਟੋਪੀਆਂ ਪਾਈਆਂ ਦੋਹਰੀਆਂ ਦੋਹਰੀਆਂ, ਦੋਹਰੇ ਦੋਹਰੇ ਸਵੈਟਰ ਪਾਏ ਆ।
Bye bye bye.
ਠੰਡ ਬਹੁਤ ਬੱਚਿਆਂ ਵਾਸਤੇ।
ਲਓ ਜੀ, ਟਾਈਮ ਹੋ ਗਿਆ 6 ਵਜੇ ਦਾ ਤੇ ਹਨੇਰਾ ਤੁਹਾਨੂੰ ਪਤਾ ਹੈ ਨਾ ਜਲਦੀ ਹੋ ਜਾਂਦਾ ਵਾ। ਤੇ ਹਨੇਰਾ ਵੇਖੋ ਉੱਪਰ ਪੂਰਾ ਹੋ ਗਿਆ। ਤੇ ਬਸ ਗੰਨੂ ਨੂੰ ਫੜਾਇਆ ਮੰਮੀ ਨੂੰ। ਇੱਥੇ ਮੈਂ ਚਾਵਲ ਰੱਖੇ ਆ ਤੇ ਇੱਧਰ ਰੱਖਿਆ ਵਾ ਆਲੂ ਮਟਰ ਦੀ ਸਬਜ਼ੀ, ਤੇ ਓਨੇ ਚਿਰ ਨੂੰ ਨਾ ਬਣ ਜਾਂਦੀ ਆ। ਤੇ ਬਸ ਜੀ, ਕੱਪੜੇ ਜਿਹੜੇ ਅੰਦਰ ਪਾਏ ਸਾਰੇ, ਉੱਪਰੋਂ ਲਾਹ ਲਏ ਸੀ ਮੈਂ ਤੇ ਫਿਰ ਅੰਦਰ ਪਾ ਦਿੱਤੇ, ਕਿਉਂਕਿ ਨਾ ਬੱਦਲ ਜਿਹਾ ਹੋਇਆ, ਬਹੁਤ ਜ਼ਿਆਦਾ ਹਵਾ ਚੱਲਦੀ ਪਈ ਅੱਜ, ਬਹੁਤ ਜ਼ਿਆਦਾ। ਤੇ ਚਾਹ ਅਸੀਂ ਪੀ ਲਈ ਹੁਣ ਤੇ ਬਸ ਰੋਟੀ ਦੀ ਤਿਆਰੀ ਕਰਦੇ ਹੁਣ। ਸਬਜ਼ੀ ਬਣਾ ਲਈ, ਚਾਵਲ ਨਾਲ ਫੁਲਕੇ ਬਣਾਵਾਂਗੇ। ਤੇ ਵਲੌਗ ਮੈਨੂੰ ਲੱਗਦਾ ਨਹੀਂ ਕੰਟੀਨਿਊ ਹੋਊਗਾ, ਕਿਉਂਕਿ ਗੰਨੂ ਇੰਨਾ ਜ਼ਿਆਦਾ ਤੰਗ ਕਰਦਾ ਪਿਆ ਨਾ ਅੱਜ, ਬਹੁਤ ਜ਼ਿਆਦਾ, ਸੌਂਦਾ ਹੀ ਨਹੀਂ ਪਿਆ ਹੈਗਾ। ਤੇ ਦਿਨੇ ਉਹਨੂੰ ਬਿਲਕੁਲ ਵੀ ਨੀਂਦ ਨਹੀਂ ਆਉਂਦੀ ਹੈਗੀ ਤੇ ਮੇਰੇ ਵਰਗੀ ਥੱਕ ਜਾਂਦੀ ਕੰਮ ਕਰਕੇ। ਤੇ ਮੈਨੂੰ ਹੁੰਦਾ ਚੱਲ ਥੋੜ੍ਹੀ ਦੇਰ ਨਾ ਲੇਟ ਜਾ ਹਨਾ ਉਹਦੇ ਨਾਲ, ਪਰ ਉਹ ਨਹੀਂ। ਇਹ ਨਾ ਅੱਗੇ ਵਾਲ ਜਿਹੜੇ ਨਾ ਮੇਰੇ ਆ ਬਹੁਤੇ ਛੋਟੇ ਹੋ ਗਏ ਆ, ਵੇਖੋ, ਇਹ ਵਿੱਚ ਨਹੀਂ ਆਉਂਦੇ ਹੈਗੇ ਹੁਣ। ਚਲੋ ਜੀ, ਰੋਟੀ ਦੀ ਤਿਆਰੀ ਕਰਦੇ ਹਾਂ ਡਿਨਰ ਦੀ। ਤੇ ਨਾ ਇੱਕ ਰੁਦਰਾਕਸ਼ ਕ੍ਰੀਏਟਰ ਨੇ ਪੁੱਛਿਆ ਸੀ ਕਿ ਤੁਸੀਂ ਕਿੰਨੇ ਦੇ ਹਾਈਲਾਈਟ ਕਰਾਏ ਵਾਲ, ਤੇ ਇਹ ਜਿਹੜੇ ਸੀ 2000 ਲੱਗ ਗਿਆ ਹਾਈਲਾਈਟ ਦਾ, ਮਤਲਬ ਮੈਨੂੰ ਤਿੰਨ ਵਾਰੀ ਹਾਈਲਾਈਟ ਕਰਾਉਣੇ ਪਏ, ਕਿਉਂਕਿ ਅੱਗੇ ਨਾ ਹੇਅਰ ਕਲਰ ਜਿਹੜਾ ਸੀ ਆਉਂਦਾ ਨਹੀਂ ਪਿਆ, ਕਿਉਂਕਿ ਮੈਂ ਦੂਜਾ ਕਲਰ ਲਾਉਂਦੀ ਹੁੰਦੀ ਸੀ ਨਾ, ਤੇ ਜਾਂ ਮਹਿੰਦੀ ਵਗੈਰਾ ਲਾ ਲੈਣੀ, ਉਹਦੀ ਵਜ੍ਹਾ ਨਾਲ ਨਾ ਇਹ ਕਲਰ ਆਉਂਦਾ ਨਹੀਂ ਸੀ ਪਿਆ। ਫਿਰ ਤਿੰਨ ਵਾਰੀ ਲਾਉਣਾ ਪਿਆ ਕਲਰ, ਫਿਰ ਜਾ ਕੇ ਮਤਲਬ ਇੱਥੇ ਆਇਆ ਕਲਰ। ਕਿਉਂਕਿ ਇਹ ਨਾ ਕਲਰ ਹਮੇਸ਼ਾ ਉਹ ਲਾਉਣਾ ਚਾਹੀਦਾ, ਅਮੋਨੀਆ ਫਰੀ ਲਾਉਣਾ ਚਾਹੀਦਾ ਹੈ ਨਾ। ਤੇ ਮੈਂ ਜਿਹੜਾ ਮਰਜ਼ੀ ਕਲਰ ਲਾ ਲੈਣੀ, ਮੈਨੂੰ ਸਿਰਫ ਕਲਰ ਹੀ ਚਾਹੀਦਾ ਸੀ ਕਿ ਸਿਰਫ ਨਾ ਕਲਰ ਆ ਜਾਏ ਅੱਛਾ ਜਿਹਾ ਨਾ। ਤੇ ਬਟ ਉਹਨਾਂ ਨੇ ਦੱਸਿਆ ਕਿ ਅਮੋਨੀਆ ਫਰੀ ਜਿਹੜੇ ਕਲਰ ਹੁੰਦੇ ਨਾ, ਉਹ ਯੂਜ਼ ਕਰਿਆ ਕਰੋ। ਤੇ ਹੁਣ ਮੈਂ ਜਿਹੜਾ ਅਮੋਨੀਆ ਫਰੀ ਕਲਰ ਜਿਹੜਾ ਉਹ ਲਿਆਂਦਾ ਵਾ, ਤੁਸੀਂ ਲੈਕਮੇ ਦਾ ਯੂਜ਼ ਕਰ ਸਕਦੇ ਜੇ, ਤੇ ਸੋਰੀ ਲੋਰੀਅਲ ਦਾ, ਜਾਂ ਇਹ ਵਾਲਾ ਮੈਂ ਜੂਥਿਕਾ ਦਾ ਲਿਆਂਦਾ ਵਾ। ਇਹ ਮੈਨੂੰ ਜ਼ਿਆਦਾ ਕੋਸਟਲੀ ਵੀ ਨਹੀਂ ਪਿਆ ਹੈਗਾ ਤੇ ਕਲਰ ਵੀ ਬੜਾ ਵਧੀਆ ਡਾਰਕ ਬਰਾਊਨ ਚੋਕਲੇਟੀ ਆ। ਤੇ ਇਹ ਮੈਂ ਨਾ ਸਿਰਫ ਇੱਥੇ ਇੱਥੇ ਹੇਅਰ ਜਿੱਦਾਂ ਮੇਰੇ ਵਾਈਟ ਜਿਹੇ ਨਾ, ਸਿਰਫ ਇੰਨੀ ਜਗ੍ਹਾ 'ਤੇ, ਸਿਰਫ ਉੱਥੇ ਮੈਂ ਲਾਉਂਦੀ ਹਾਂ ਤੇ ਬੜਾ ਵਧੀਆ ਚੋਕਲੇਟੀ ਜਿਹਾ ਕਲਰ ਆ ਜਾਂਦਾ, ਨਾਲੇ ਮੈਚ ਹੋ ਜਾਂਦਾ ਹੇਅਰ ਦੇ ਨਾਲ। ਤੇ ਬਸ ਜੀ, ਫਿਰ ਮੈਂ ਨਾ ਬੜੇ ਵਧੀਆ ਵਾਲ ਰਹਿੰਦੇ, ਫਿਰ ਨਾ ਦੂਜਾ ਕਲਰ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਹਦੇ ਨਾਲ ਇਹ ਕਿ ਸੋਫਟ ਰਹਿੰਦੇ ਵਾਲ, ਤੇ ਦੂਜਾ ਜਦੋਂ ਕਲਰ ਲਾਉਂਦੇ ਹਾਂ ਜਾਂ ਮਹਿੰਦੀ ਵਗੈਰਾ ਲਾਉਂਦੇ ਨਾ, ਉਹਦੇ ਨਾਲ ਹਾਰਡ ਹੋ ਜਾਂਦੇ ਵਾਲ। ਤੇ ਚਲੋ ਜੀ, ਕੱਲ੍ਹ ਨਾ ਮੈਂ ਤੁਹਾਨੂੰ ਸਲੀਪਰ ਵਗੈਰਾ ਵਿਖਾਊਂਗੀ ਜਿਹੜੇ ਵਿਆਹ ਦੇ ਵਿੱਚ, ਵੈਡਿੰਗ 'ਚ ਜਿਹੜੇ ਲਏ ਸੀ, ਤੇ ਉਹ ਮੈਂ ਵਿਖਾਊਂਗੀ ਤੁਹਾਨੂੰ। ਤੇ ਸੂਟ ਵਗੈਰਾ ਤੇ ਮੈਂ ਵਿਖਾ ਤੇ ਸੀ ਨਾ ਸ਼ੋਰਟ ਵਗੈਰਾ 'ਚ, ਤੇ ਜਿਹੜੇ ਸੀ ਮੈਂ ਸਲੀਪਰ ਕੱਲ੍ਹ ਵਿਖਾਊਂਗੀ, ਕਿਉਂਕਿ ਇੱਕ ਨਾ ਵਾਪਸ ਕਰਨ ਵਾਲਾ ਉਹ ਮੈਨੂੰ ਆਇਆ ਨਹੀਂ ਆ, ਤੇ ਉਹ ਰਿਟਰਨ ਕਰਕੇ ਫਿਰ ਦੂਜਾ ਲਿਆ ਕੇ ਫਿਰ ਮੈਂ ਤੁਹਾਨੂੰ ਵਿਖਾਊਂਗੀ। ਤੇ ਚਲੋ ਜੀ, ਡਿਨਰ ਬਣਾ ਲੈਂਦੇ ਪਹਿਲਾਂ। ਗੰਨੂ ਦੀਆਂ ਸ਼ੈਤਾਨੀਆਂ ਜਿਹੜੀਆਂ ਨਾ ਉਹ ਲਗਾਤਾਰ ਜਿੱਦਾਂ ਵੱਡਾ ਹੋਣ ਡਿਆ ਨਾ, ਉਹਦੀਆਂ ਸ਼ੈਤਾਨੀਆਂ ਵੱਧਦੀਆਂ ਜਾਂਦੀਆਂ ਵਾ, ਮਤਲਬ ਤੰਗ ਕਰਨਾ ਸ਼ੁਰੂ ਕਰਤਾ ਉਹਨੇ ਬਹੁਤ ਜ਼ਿਆਦਾ। ਹੁਣ ਮੈਂ ਕਹਿੰਦੀ ਹਾਂ, ਮੈਂ ਤੁਰਵਾਉਂਦੀ ਇਸ ਕਰਕੇ ਨਹੀਂ ਉਹਨੂੰ ਚਲਾਉਂਦੀ ਕਿਉਂਕਿ ਨਾ ਠੰਡ ਬੜੀ ਜ਼ਿਆਦਾ। ਮੈਂ ਕਿਹਾ ਥੋੜ੍ਹੀ ਜਿਹੀ ਨਾ ਮੌਸਮ ਸਹੀ ਆਊਗਾ ਨਾ, ਫਿਰ ਇਹਨੂੰ ਤੁਰਨਾ ਜਿਹੜਾ ਉਹ ਸਿਖਾਵਾਂਗੇ, ਤੇ ਸ਼ਾਇਦ ਗਰਮੀਆਂ ਗਰਮੀਆਂ ਦੇ ਵਿੱਚ ਜਿਹੜਾ ਉਹ ਤੁਰਨਾ ਸਿੱਖ ਜੇ, ਹੈ ਨਾ। ਫਿਰ ਮੈਂ ਕਹਿੰਦੀ ਜ਼ਿਆਦਾ ਰਾਖੀ ਕਰਨੀ ਪੈਣੀ, ਇਹਨੇ ਭੱਜਿਆ ਕਰਨਾ ਬਾਹਰ ਨੂੰ ਤੇ ਮੇਰੇ ਵਰਗੀ ਨੇ ਪਿੱਛੇ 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 ਭੱਜਿਆ ਕਰਨਾ। ਹੁਣ ਮੈਨੂੰ ਨਾ ਨਮਿਸ਼ ਵਾਰੀ ਦਾ ਚੇਤਾ ਆਉਂਦਾ ਵਾ, ਜਦੋਂ ਨਮਿਸ਼ ਨੇ ਵੀ ਇੱਦਾਂ ਤੁਰਨਾ ਸਿੱਖਿਆ ਸੀ ਤੇ ਉਹ ਕਮਰੇ 'ਚ ਮਤਲਬ ਕੰਟਰੋਲ ਕਰਨਾ ਇੰਨਾ ਔਖਾ ਹੁੰਦਾ ਸੀ, ਮੈਂ ਦਰਵਾਜ਼ਾ ਬੰਦ ਕਰਦੀ ਹੁੰਦੀ, ਕੁੰਡੀ ਲਾਉਂਦੀ ਹੁੰਦੀ ਤੇ ਫੇਰ ਉਹਨੂੰ ਮਤਲਬ ਟਿਕਦਾ ਹੁੰਦਾ ਸੀ, ਨਹੀਂ ਤੇ ਇਹਨੇ ਬਾਹਰ ਨੂੰ ਭੱਜਣਾ, ਬਾਹਰ ਨੂੰ ਭੱਜਣਾ, ਹੈ ਨਾ, ਤੇ ਸਵਾਉਣਾ ਵੀ ਬੜਾ ਔਖਾ ਹੁੰਦਾ ਸੀ। ਤੇ ਇੱਥੇ ਲਓ ਜੀ, ਵਲੌਗ ਦੀ ਗੱਲ ਕਰ ਲੈਂਦੇ, ਇੱਥੇ ਹੋ ਗਿਆ ਆਪਣਾ ਰਾਤ ਦਾ ਟਾਈਮ, ਰਾਤ ਦੇ ਵੱਜ ਗਏ 7 ਕੁ, ਤੇ ਮੈਂ ਦੁੱਧ ਲੈ ਕੇ ਆਈ ਸੀ ਤੇ ਚਾਵਲ ਬਣਾ ਲਏ ਸੀ, ਨਾਲ ਆਲੂ ਮਟਰ ਦੀ ਸਬਜ਼ੀ ਬਣਾ ਲਈ ਜੀ। ਤੇ ਫੁਲਕੇ ਜਿਹੜੇ ਮੈਂ ਇੱਥੇ ਲਾਹ ਲੈਂਦੀ ਹਾਂ, ਕਿਉਂਕਿ ਗੈਸ ਨਾ ਅੱਜ ਕੱਲ੍ਹ ਸਰਦੀ ਦੇ ਨਾਲ ਐਂ ਜਿੱਦਾਂ ਜੰਮੀ ਪਈ ਹੈ ਤੇ ਥੋੜ੍ਹੀ ਥੋੜ੍ਹੀ ਜਿਹੜੀ ਉਹ ਗੈਸ ਜਿਹੜੀ ਉਹ ਨਿਕਲਦੀ ਆ, ਹੈ ਨਾ, ਤੇ ਉਹਦੀ ਵਜ੍ਹਾ ਨਾਲ ਨਾ ਸੇਕਾ ਬਹੁਤ ਘੱਟ ਲੱਗਦਾ। ਫਿਰ ਮੈਂ ਉੱਧਰ ਦੁੱਧ ਰੱਖਤਾ ਤੇ ਇੱਧਰ ਮੈਂ ਫੁਲਕੇ ਲਾਹੁਣ ਲੱਗ ਪਈ। ਮੈਂ ਚੱਲ ਇੱਧਰ, ਹੈ ਨਾ, ਫੁਲਕੇ ਲਾਹ ਲੈਂਦੇ, ਤੇ ਫੁਲਕੇ ਜੀ ਬਣਾ ਕੇ ਰੱਖੇ ਵੀ ਨਹੀਂ ਜਾਂਦੇ ਹੈਗੇ। ਇਹ ਹੁੰਦਾ ਕਿ ਜਦੋਂ ਖਾਣੇ ਉਦੋਂ ਲਾਹ ਲਓ, ਹੈ ਨਾ, ਦੋ ਦੋ ਤੇ ਫੁਲਕੇ ਖਾਣੇ ਹੁੰਦੇ ਆ। ਤੇ ਫਿਰ ਮੈਂ ਗਰਮ ਗਰਮ ਜਿਹੜਾ ਮੰਮੀ ਹੁਣਾਂ ਨੂੰ ਜਿਹੜਾ ਉਹ ਬੈੱਡ 'ਤੇ ਦੇ ਤੀ, ਤੇ ਮੁੜ ਕੇ ਮੈਂ ਲਾਹ ਲਈ ਤੇ ਮੈਂ ਨਮਿਸ਼ ਨੂੰ ਖਵਾਈ ਤੇ ਬੱਚਿਆਂ ਨੂੰ ਮੈਂ ਆਪਣੇ ਨਾਲ ਹੀ ਜਿਹੜਾ ਉਹ ਖਵਾ ਲੈਂਦੀ ਹੁੰਦੀ ਹਾਂ ਨਾ। ਤੇ ਜਿਹੜਾ ਐਂਡ 'ਤੇ ਮੈਂ ਆਪਣੀ ਲਾਹੁੰਦੀ ਹੁੰਦੀ, ਚੱਲ ਵੀ ਗਰਮ ਗਰਮ ਖਾਧੀ ਜਾਂਦੀ ਹੈ ਨਾ। ਤੇ ਬਸ ਜੀ ਇੱਦਾਂ ਹੀ ਆਪਣਾ ਜਿਹੜਾ
ਇੱਥੇ ਕਰਦੇ ਵਲੌਗ the and. ਆਪਾਂ ਡਿਨਰ ਵਗੈਰਾ ਕਰ ਲਿਆ ਤੇ ਗੰਨੂ ਨੇ ਥੋੜ੍ਹਾ ਜਿਹਾ ਨਾ ਦੁੱਧ ਸੁੱਟਦਾ ਪਿਆ ਵਾ, ਜਿੱਦਾਂ ਠੰਡ ਜਿਹੀ ਲੱਗਦੀ ਹੁੰਦੀ ਨਾ, ਲੱਗ ਗਈ ਹੁੰਦੀ ਇੱਦਾਂ ਕਰਕੇ। ਤੇ ਉੱਪਰ ਵਾਲਾ ਸਵੈਟਰ ਮੈਂ ਲਾਹ ਦਿੱਤਾ ਇਹਦਾ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਕੋਸ਼ਿਸ਼ ਕਰਾਂਗੇ ਵੀਡੀਓ ਜਿਹੜੀ ਉਹ ਡੇਲੀ ਪਾਉਣ ਦੀ। ਤੇ ਡੇਲੀ ਜਿਹੜੀ ਆ ਇੱਦਾਂ ਵਾ ਕਿ ਬਣਾ ਤੇ ਲੈਣੀ ਪਰ ਐਡਿਟ ਨਹੀਂ ਹੁੰਦੀ ਹੈਗੀ, ਕਈ ਵਾਰ ਬਣਾਈ ਵੀ ਨਹੀਂ ਜਾਂਦੀ ਹੈਗੀ, ਝੂਠ ਨਹੀਂ ਬੋਲਣਾ, ਬੱਚਿਆਂ ਨਾਲ ਨਹੀਂ ਹੁੰਦਾ ਹੈਗਾ। ਤੇ ਇੱਕ ਕੱਪੜੇ ਵਾਲੀ ਆਂਟੀ ਹਟ ਗਈ ਤੇ ਕੱਪੜੇ ਆਪ ਹੀ ਧੋਣੇ ਪੈਂਦੇ ਆ, ਇਸ ਕਰਕੇ। ਤੇ ਮੇਰੀ ਨਾ ਦਾੜ੍ਹ ਜਿਹੜੀ ਨਾ ਉਹ ਹੋ ਗਈ ਆ, ਦਾੜ੍ਹ ਲੱਥ ਗਈ ਹੈ ਪੂਰੀ ਦੀ ਪੂਰੀ। ਉਹ ਨਾ ਅੜਦੀ ਬੜੀ ਜੀਭ ਦੇ ਨਾਲ, ਇਸ ਕਰਕੇ ਇੱਦਾਂ ਬੋਲਿਆ ਜਾਣ ਡਿਆ। ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।